ਜਦੋਂ ਆਪਣਾ ਕੋਈ ਫੈਮਿਲੀ ਮੈਂਬਰ ਜਾਂ ਆਪਦਾ ਹੈ ਨਾ ਕੋਈ ਆਪਣਾ ਰਿਸ਼ਤਾ ਜਿਹਦੇ ਨਾਲ ਹੁੰਦਾ, ਉਹ ਆਪਾਂ ਨੂੰ ਛੱਡ ਕੇ ਚਲਿਆ ਜਾਂਦਾ ਨਾ, ਉਸ ਵਕਤ ਤਾਂ ਆਪਾਂ ਨੂੰ ਐਵੇਂ ਲੱਗਦਾ ਵੀ ਆਪਣੀ ਜ਼ਿੰਦਗੀ ਇਹਦੇ ਬਿਨਾਂ ਲੰਘਣੀ ਨਹੀਂ, ਵੀ ਆਪਾਂ ਕਿਵੇਂ ਰਹਾਂਗੇ, ਕੀ ਬਣੂਗਾ ਹੈ ਨਾ, ਵੀ ਕੁਝ ਨਹੀਂ ਹੋ ਸਕਦਾ, ਵੀ ਮੈਂ ਜ਼ਿੰਦਗੀ 'ਚ ਅੱਗੇ ਵਧ ਹੀ ਨਹੀਂ ਸਕਦਾ, ਵੀ ਮੇਰੀ ਜ਼ਿੰਦਗੀ ਤਾਂ ਜਿਵੇਂ ਕਹਿ ਦਈਏ ਵੀ ਉੱਜੜ ਗਈ, ਵੀ ਖਤਮ ਹੋ ਗਿਆ ਸਾਰਾ ਕੁਝ, ਵੀ ਹੋ ਹੀ ਨਹੀਂ ਸਕਦਾ ਕੁਝ ਵੀ, ਮੈਂ ਨਹੀਂ ਰਹਿ ਨਹੀਂ ਸਕਦਾ, ਮੈਂ ਨਹੀਂ ਰਹਿ ਸਕਦਾ, ਵੀ ਉੱਠ ਤੂੰ। ਆਪਾਂ ਉਹ ਬੰਦੇ ਨੂੰ ਕਹਿੰਦੇ ਵੀ ਉੱਠ, ਤੇਰੇ ਬਿਨਾਂ ਲੰਘਣੀ ਨਹੀਂ ਜ਼ਿੰਦਗੀ, ਵੀ ਇਹ ਗੱਲ ਝੂਠ ਹੋ ਜਾਵੇ ਵੀ ਰੱਬਾ ਨਹੀਂ ਤੂੰ ਐਵੇਂ ਕਾਹਤੋਂ। ਆਪਾਂ ਚਲੋ ਰੱਬ ਨੂੰ ਵੀ ਥੋੜ੍ਹੇ ਬਹੁਤਾ ਆਪਾਂ ਕਰਦੇ ਹੈਗੇ, ਦੁੱਖ 'ਚ ਹੋ ਜਾਂਦੀਆਂ ਨੇ ਬਹੁਤ ਸਾਰੀਆਂ ਗੱਲਾਂ, ਪਰ ਹੈ ਨਾ ਕਹਿੰਦੇ ਹੁੰਦੇ ਵੀ ਜਿਹੜਾ ਪਾਉਂਦਾ ਉਹੀ ਲੰਘਾਉਂਦਾ ਵੀ ਆ ਉਹ ਸਮੇਂ 'ਚੋਂ ਹੈ ਨਾ, ਉਹੀ ਸਾਰਾ ਕੁਝ ਆਪਣਾ ਦੁੱਖ ਜੇ ਆਪਣੇ 'ਤੇ ਆਇਆ ਵੀ ਆ, ਜਿਹੜਾ ਪਾਉਂਦਾ ਉਹੀ ਆਪਾਂ ਨੂੰ ਦੁੱਖ 'ਚੋਂ ਕੱਢਦਾ ਵੀ ਆ। ਜੇ ਹੈ ਨਾ ਆਪਣੇ 'ਤੇ ਦੁੱਖ ਆਇਆ ਗਾ ਅੱਜ ਹੈ ਨਾ, ਆਪਾਂ ਨੂੰ ਉਹ ਦਿਨ ਤਾਂ ਬਹੁਤ ਔਖਾ, ਬਹੁਤ ਭਾਰੀ ਹੋ ਜਾਂਦਾ, ਬਹੁਤ ਔਖਾ ਹੋ ਜਾਂਦਾ ਵੀ ਕਿਵੇਂ ਬਣੂਗਾ, ਕੀ ਕਰਾਂਗੇ, ਕਿਵੇਂ ਜ਼ਿੰਦਗੀ ਲੰਘੂਗੀ। ਪਰ ਹੌਲੀ ਹੌਲੀ ਸਮੇਂ ਦੇ ਨਾਲ ਉਹ ਬੰਦੇ ਨੂੰ ਭੁੱਲ ਤਾਂ ਨਹੀਂ ਸਕਦੇ, ਪਰ ਆਪਦੀ ਜ਼ਿੰਦਗੀ 'ਚ ਆਪਾਂ ਬਿਜ਼ੀ ਜ਼ਰੂਰ ਜ਼ਰੂਰ ਹੋ ਜਾਂਦੇ ਹਾਂ ਨਾ, ਵਿਅਸਤ ਹੋ ਜਾਂਦੇ ਹਾਂ ਆਪਾਂ ਆਪਦੀ ਜ਼ਿੰਦਗੀ 'ਚ, ਕੰਮਾਂ ਕਾਰਾਂ 'ਚ ਲੱਗ ਜਾਂਦੇ ਹਾਂ। ਹੌਲੀ ਹੌਲੀ ਸਮਾਂ ਲੰਘਦਾ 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 ਹੋਰ ਲੰਘ ਜਾਂਦਾ ਗਾ, ਫਿਰ ਆਪਾਂ ਹੋਰ ਕੰਮਾਂ 'ਚ ਲੱਗ ਜਾਂਦੇ ਆਂਗੇ। ਉਹ ਬੰਦੇ ਦੀਆਂ ਯਾਦਾਂ ਨਾਲ ਹੀ ਰਹਿੰਦੀਆਂ ਨੇ, ਪਰ ਆਪਾਂ ਜਿਉਣਾ ਸਿੱਖ ਲੈਂਦੇ ਹਾਂ ਉਹ ਬੰਦੇ ਬਿਨਾਂ। ਇਹ ਦੇਖ ਲਓ ਰੱਬ ਹੀ ਆ ਇੱਕ ਜਿਹੜਾ ਹੈ ਨਾ ਸੱਚਾ ਸਾਥੀ, ਜੇ ਆਪਣੇ ਦੁੱਖ 'ਚ ਨਾਲ ਆ, ਸੁੱਖ 'ਚ ਨਾਲ ਆ, ਸਾਰੇ ਕਿਤੇ ਉਹ ਆਪਣੇ ਨਾਲ ਰਹਿ ਕੇ ਆਪਣੇ ਸਮੇਂ ਔਖੇ ਸੌਖੇ ਲੰਘਾਉਂਦਾ ਗਾ ਜ਼ਰੂਰ। ਬੰਦੇ ਬਸ ਇੱਕ ਗੱਲਾਂ ਕੁ ਜ਼ਰੂਰ ਕਰ ਸਕਦੇ ਆ, ਕਹਿ ਦਿੰਦੇ ਆ ਨਾ ਬੰਦੇ ਵੀ ਉਸ ਦਿਨ ਤਾਂ ਵੀ ਦੱਸੀ ਹੈ ਨਾ, ਜਦੋਂ ਵੀ ਲੋੜ ਹੋਈ ਅਸੀਂ ਨਾਲ ਆ, ਜਦੋਂ ਮਰਜ਼ੀ ਹੈ ਨਾ ਕੋਈ ਵੀ ਕਹਿ ਦਿੰਦੇ ਨੇਗੇ, ਪਰ ਖੜ੍ਹਦਾ ਨਹੀਂ ਕੋਈ ਵੀ ਹੁੰਦਾ ਉਸ ਸਮੇਂ 'ਚ, ਦੁੱਖ 'ਚ ਸਾਰੇ ਹੀ ਕਹਿ ਦਿੰਦੇ ਹੁੰਦੇ ਨੇਗੇ। ਚਲੋ ਜੇ ਤੁਹਾਨੂੰ ਲੱਗਦਾ ਵੀ ਕੋਈ ਹੋਊਗਾ ਵੀ ਹੈ ਨਾ ਸੌ 'ਚੋਂ ਇੱਕ ਤੁਹਾਡੇ ਨਾਲ ਖੜ੍ਹਨ ਵਾਲਾ, ਵੀ ਦੁੱਖ ਦੇ ਸਮੇਂ 'ਚ ਤੁਹਾਡੇ ਹਰ ਵੇਲੇ ਆ ਕੇ ਤੁਹਾਡੇ ਨਾਲ ਖੜ੍ਹ ਜੂਗਾ, ਵਧੀਆ, ਬਹੁਤ ਵਧੀਆ ਗੱਲ ਆ। ਰੱਬ ਨੇ ਉਹਨੂੰ ਹੈ ਨਾ ਵਧੀਆ ਸਮੱਤਿਆ ਪਾਈ ਆ ਉਹਨੂੰ ਹੈ ਨਾ, ਵਧੀਆ ਦੁੱਖ 'ਚ ਖੜ੍ਹਦਾ ਗਾ, ਪਰ ਤੁਸੀਂ ਵੀ ਫਿਰ ਉਹਦਾ ਅਹਿਸਾਨ ਨਾ ਭੁੱਲਿਓ ਹੈ ਨਾ, ਵੀ ਜੇ ਉਹਨੇ ਤੁਹਾਡਾ ਸਹਾਰਾ ਬਣਿਆ ਗਾ। ਨਹੀਂ ਤਾਂ ਇਹ ਦੁਨੀਆ 'ਚ ਸਹਾਰੇ ਬਣਦੇ ਨਹੀਂ ਹੈਗੇ। ਕਹਿੰਦੇ ਜ਼ਰੂਰ ਨੇ ਲੋਕ ਵੀ ਅਸੀਂ ਨਾਲ ਆਂਗੇ, ਅਸੀਂ ਐਵੇਂ ਕਰਾਂਗੇ, ਪਰ ਕਰਦੇ ਕੁਰਦੇ ਕੋਈ ਨਹੀਂ ਹੁੰਦੇ ਹੈ ਨਾ। ਬਾਕੀ ਝੂਠੀਆਂ ਉਮੀਦਾਂ 'ਤੇ ਜੇ ਤੁਸੀਂ ਜਿਊਵੋਂਗੇ, ਦੁੱਖ ਹੋਰ ਲੱਗੂਗਾ ਤੁਹਾਨੂੰ, ਐਂ ਹੋਊਗਾ ਵੀ ਉਹ ਹੈਗਾ ਮੇਰੇ ਨਾਲ ਤਾਂ ਕੋਈ ਨਾ, ਜੇ ਕੋਈ ਇੱਦਾਂ ਦਾ ਸਮਾਂ ਆਊਗਾ ਵੀ ਮੈਂ ਉਹ ਬੰਦੇ ਨੂੰ ਫੋਨ ਕਰ ਲੂੰ, ਜਦੀ ਹੈ ਨਾ ਆ ਜੂ। ਪਰ ਜਦੋਂ ਉਹ ਉਮੀਦਾਂ 'ਤੇ ਨਹੀਂ ਖਰਾ ਉਤਰਦਾ, ਫਿਰ ਆਪਾਂ ਨੂੰ ਹੋਰ ਦੁੱਖ ਲੱਗਦਾ। ਇਸ ਲਈ ਉਮੀਦ ਨਾ ਰੱਖੋ। ਚਲੋ ਜੇ ਫਿਰ ਵੀ ਖੜ੍ਹਦਾ ਬੰਦਾ ਖੜ੍ਹਨ ਵਾਲਾ, ਵਧੀਆ ਗੱਲ ਆ, ਪਰ ਉਮੀਦਾਂ ਨਾ ਰੱਖੋ ਵੀ ਹਾਂ ਉਹ ਆ ਕੇ ਖੜ੍ਹ ਹੀ ਜਾਊਗਾ। ਆਪਦਾ ਰੱਬ ਨਾਲ ਹੀ ਇੰਨੀ ਪੱਕੀ ਦੋਸਤੀ ਪਾ ਲਓ, ਹਰ ਗੱਲਬਾਤ ਉਹਦੇ ਨਾਲ ਕਰਨੀ, ਹਰ ਗੱਲਬਾਤ ਉਹਦੇ ਨਾਲ ਹੀ, ਬਸ ਉਹਦਾ ਨਾਮ ਹੀ ਧਿਆ ਲਓ, ਤੁਹਾਨੂੰ ਆਪੇ ਤੇਰਾ ਤੁਹਾਡਾ ਦੁੱਖ ਉਹਨੇ ਸਾਰਾ ਹੌਲੀ ਹੌਲੀ ਤੁਹਾਨੂੰ ਆਪੇ ਜ਼ਿੰਦਗੀ ਉਹਨੇ ਤੁਹਾਡੀ ਵਧੀਆ ਕਰ ਦੇਣੀ ਆ, ਤੁਹਾਨੂੰ ਮਜ਼ਬੂਤ ਬਣਾ ਦੇਣਾ ਗਾ। ਪਰ ਇੱਕ ਵਾਰ ਤਾਂ ਬੰਦੇ ਨੂੰ ਧੱਕਾ ਬਹੁਤ ਲੱਗਦਾ, ਬਹੁਤ ਭਾਰੀ ਹੋ ਜਾਂਦਾ ਜਦੋਂ ਦੁੱਖ ਦਾ ਸਮਾਂ ਆਉਂਦਾ, ਬਹੁਤ ਭਾਰੀ ਦਿਨ ਹੋ ਜਾਂਦਾ ਉਹ।
ਆਪਾਂ ਹੈ ਨਾ ਕਦੇ ਨਹੀਂ ਚਾਹੁੰਦੇ ਹੈਗੇ ਵੀ ਆਪਣਾ ਕੋਈ ਜਾਵੇ ਹੈ ਨਾ ਨੇੜੇ ਦੇ ਰਿਸ਼ਤੇ ਵਾਲਾ ਗਾ। ਆਪਾਂ ਕਦੇ ਚਾਹਾਂਗੇ? ਆਪਾਂ ਤਾਂ ਕਦੇ ਵੀ ਨਹੀਂ ਚਾਹਾਂਗੇ। ਆਪਾਂ ਤਾਂ ਫੜ ਫੜ ਕੇ ਉਹਨੂੰ ਰੱਖਾਂਗੇ ਹੈ ਨਾ ਵੀ ਕਿਵੇਂ ਬਚਾਇਆ ਜਾ ਸਕੇ। ਆਪਾਂ ਤਾਂ ਸਾਰੀ ਬਾਹ ਲਾਉਂਦੇ ਹਾਂ ਹੈ ਨਾ ਵੀ ਇਹ ਬੰਦਾ ਨਹੀਂ ਐਵੇਂ ਹੋਵੇ ਨਾ। ਆਪਾਂ ਤਾਂ ਚਾਹੁੰਦੇ ਹੀ ਨਹੀਂ ਹੁੰਦੇ, ਪਰ ਹੈ ਨਾ ਕੀ ਕਰੇ, ਉਹ ਭਾਣਾ ਉਹਦਾ ਸਾਰਾ ਕੁਝ ਮੰਨਣਾ ਪੈਂਦਾ। ਸਮੇਂ ਦੇ ਨਾਲ ਹਰ ਇੱਕ ਬੰਦੇ ਨੇ ਦੁਨੀਆ ਤੋਂ ਜਾਣਾ। ਇੱਥੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਆਪਾਂ ਹਰ ਕਿਤੇ ਕੁਝ ਨਾ ਕੁਝ ਕਰ ਲਾਂਗੇ, ਪਰ ਇੱਥੇ ਆਪਣਾ ਕੋਈ ਜ਼ੋਰ ਨਹੀਂ ਚੱਲਦਾ।